ਮੁੱਖ ਮੰਤਰੀ ਭਗਵੰਤ ਮਾਨ ਨੇ ਕੁਰਾਲੀ ਬੱਸ ਅੱਡੇ ਦੇ ਉੱਤੇ ਅਚਨਚੇਤ ਰੇਡ ਕੀਤੀ। ਕਹਿ ਲਈਏ ਉਹ ਪਹੁੰਚ ਗਏ ਸਵੇਰੇ ਤੜਕਸਾਰ, ਕਹਿੰਦੇ 4:50 ਮਿੰਟ ਦਾ ਸਮਾਂ ਸੀਗਾ ਜਦੋਂ ਉਹ ਉੱਥੇ ਪਹੁੰਚਦੇ ਨੇ ਆਪਣੇ ਕਾਫਲੇ ਦੇ ਨਾਲ। ਲੰਮਾ ਸਮਾਂ ਉੱਥੇ ਰੁਕਦੇ ਨੇ, ਸਵਾਰੀਆਂ ਦੇ ਨਾਲ ਗੱਲ ਕਰਦੇ ਨੇ। ਕਹਿੰਦੇ ਉੱਥੇ ਬੱਸ ਵਾਲੇ ਨੇ ਜਿਹੜੇ ਮਨਮਰਜ਼ੀ ਕਰਦੇ ਨੇ, ਬੱਸਾਂ ਦੇ ਉੱਤੇ ਸਵਾਰੀਆਂ ਨੂੰ ਚੜਾਉਂਦੇ ਨਹੀਂ। ਤੇ ਨਾਲ ਦੀ ਨਾਲ ਉਹਨਾਂ ਨੇ ਰੂਪਨਗਰ ਦੇ ਡਿਪਟੀ ਕਮਿਸ਼ਨਰ ਨੂੰ ਤਲਬ ਕਰ ਲਿਆ ਤੇ ਕਿਹਾ ਕਿ ਜਿਹੜੇ ਨਹੀਂ ਕੰਮ ਕਰ ਰਹੇ ਉਹਨਾਂ ਦੇ ਉੱਤੇ ਕਾਰਵਾਈ ਜ਼ਰੂਰ ਕਰੋ। ਮੁੱਖ ਮੰਤਰੀ ਭਗਵੰਤ ਮਾਨ ਨੇ ਬੱਸ ਅੱਡੇ ਦੇ ਉੱਤੇ ਜਾ ਕੇ ਇਹ ਜਿਹੜੀ ਰੇਡ ਕੀਤੀ ਹੈ ਜੀ।
ਤਰਵਿੰਦਰ ਜੀ, ਤੁਸੀਂ ਇੱਕ ਫਿਲਮ ਦੇਖੀ ਹੋਣੀ ਆ ਨਾਇਕ।
ਹੂੰ
ਇਹ ਬਹੁਤ ਸਾਰੇ ਜਿਹੜੇ ਮੰਤਰੀ, ਮੁੱਖ ਮੰਤਰੀ ਤੇ ਉਹ ਇਹੋ ਜਿਹਾ ਕੰਮ ਕਰਦੇ ਨੇ। ਆਪਾਂ ਸ਼ੁਰੂ ਕਰਦੇ ਹਾਂ ਅਕਾਲੀ ਭਾਜਪਾ ਸਰਕਾਰ ਤੋਂ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਨ। ਜਦੋਂ ਉਹ ਹੋਂਦ ਦੇ ਵਿੱਚ ਆਏ, ਉਹਨਾਂ ਨੇ ਅਨਾਉਂਸਮੈਂਟ ਕੀਤੀ ਕਿ ਅਸੀਂ ਚੰਡੀਗੜ੍ਹ ਦੀ ਥਾਂ ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਅਸੀਂ ਮੀਟਿੰਗਾਂ ਕਰਿਆ ਕਰਾਂਗੇ ਤਾਂ ਕਿ ਲੋਕਾਂ ਨੂੰ ਸਹੂਲਤਾਂ ਮਿਲਣ। ਤੁਸੀਂ ਜ਼ਿਲ੍ਹਿਆਂ 'ਚ ਆ ਗਏ, ਆਮ ਲੋਕਾਂ ਨੂੰ ਮਿਲੇ? ਮੇਰਾ ਖਿਆਲ ਜਵਾਬ ਨਾ ਵਿੱਚ ਆਏਗਾ। ਇਸੇ ਤਰ੍ਹਾਂ ਪਤਾ ਇਹ ਲੱਗਿਆ ਕਿ ਉੱਤਾ ਖਰਚ ਵੱਧ ਗਿਆ। ਮੌਜੂਦਾ ਜਿਹੜੇ ਮੁੱਖ ਮੰਤਰੀ ਨੇ ਭਗਵੰਤ ਮਾਨ ਸਾਹਿਬ, ਉਹ ਵੀ ਇਸੇ ਦੀ ਗੱਲ ਕਰਦੇ ਨੇ।
ਹੂੰ।
ਉਹਨਾਂ ਨੇ ਵੀ ਪੰਜਾਬ ਸਿਵਲ ਸਕੱਤਰੇਤ ਜਾਂ ਚੰਡੀਗੜ੍ਹ ਹੈ, ਉਹਦੇ ਤੋਂ ਬਾਹਰ ਦੀ ਗੱਲ ਕੀਤੀ। ਜਲੰਧਰ, ਮਾਨਸਾ, ਲੁਧਿਆਣਾ ਆਦਿ ਦੇ ਸਰਕਟ ਹਾਊਸਾਂ 'ਚ ਗਏ। ਬਿਲਕੁਲ ਉਹੀ ਤਰਜ਼ ਜੋ ਬਾਦਲ ਸਾਹਿਬ ਦੀ ਸੀ, ਉੱਥੇ ਜਾ ਕੇ ਕੀਤਾ। ਉੱਥੇ ਜਾ ਕੇ ਅਫਸਰ ਬੜੇ ਆ ਗਏ ਜੀ ਚੰਡੀਗੜ੍ਹ ਤੋਂ, ਅਫਸਰਾਂ ਨੂੰ ਇਸ ਪਾਸੇ ਆਹਰੇ ਲਾਤਾ, ਲੋਕਾਂ ਦੀ ਗੱਲ ਫੇਰ ਨਾ ਬਣੀ। ਜੇ ਤੁਸੀਂ ਇਹ ਆਦੇਸ਼ ਦੇ ਦੋ, ਦਫ਼ਤਰਾਂ ਦੇ ਵਿੱਚ ਬੈਠੇ ਹੋਏ ਅਫਸਰ, ਉਹਨਾਂ ਦੇ ਬਾਬੂ, ਕਿ ਨਾਲ ਦੀ ਨਾਲ ਕੰਮ ਨਿਪਟਾਇਆ ਜਾਵੇ, ਤਾਂ ਕਿਵੇਂ ਦੀ ਕੰਮ ਦੀ ਐਫੀਸ਼ੀਐਂਸੀ ਵਧੇਗੀ? ਉਹਦੇ ਨਾਲ ਫਾਇਦਾ ਕੀ ਹੋਣਾ ਹੈ ਕਿ ਲੋਕਾਂ ਨੂੰ ਵੀ ਸਹੂਲਤ ਮਿਲੂਗੀ। ਪਰ ਬਿਹਤਰ ਇਹ ਹੈ ਕਿ ਉਸ ਪਾਸੇ ਵੱਲ ਤੁਰਨ ਦੀ ਜ਼ਰੂਰਤ ਹੈ, ਨਾ ਕਿ ਇਹ ਕਿ ਇਸ ਦਾ ਸਾਰਾ ਕੁਝ ਸੈਂਟਰਲਾਈਜ਼ ਕਰਕੇ ਆਪਣੇ ਕੋਲ ਹੀ ਰਹੂਗਾ ਸਾਰਾ ਕੁਝ।